ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ kahaniyan jk channel ਤੇ। ਇਹ ਰਮਨ ਕੈਨੇਡਾ ਦੀਆਂ ਸੜਕਾਂ 'ਤੇ ਬੈਠਾ ਸੀ। ਦਿਲ ਤੇ ਦਿਮਾਗ ਬਿਲਕੁਲ ਵੀ ਨਹੀਂ ਚੱਲ ਰਹੇ ਸੀ। ਕੈਨੇਡਾ ਆਏ 6 ਮਹੀਨੇ ਹੋ ਚੁੱਕੇ ਸਨ। ਚੰਗੀ ਪੜ੍ਹਾਈ ਕਰ ਲਈ ਸੀ, ਚੰਗੀ ਨੌਕਰੀ ਵੀ ਲੱਗ ਗਈ ਸੀ, ਪਰ ਉਸ ਦੀ ਸੋਚ ਸਿਰਫ਼ ਇੱਕ ਥਾਂ ਅਟਕੀ ਹੋਈ ਸੀ, ਉਸ ਦੀ ਮਾਂ। ਉਸ ਨੂੰ ਇਹ ਚਿੰਤਾ ਕਿ ਉਹ ਆਪਣੀ ਪਤਨੀ ਦੇ ਸਹਾਰੇ ਆਪਣੀ ਅਪਾਹਜ ਮਾਂ ਨੂੰ ਛੱਡ ਆ ਗਿਆ। ਦਿਲ ਨੂੰ ਕਿਤੇ ਵੀ ਚੈਨ ਨਹੀਂ ਸੀ। ਆਖਿਰ ਉਸ ਨੇ ਪਿੰਡ ਦੇ ਘਰ ਦੇ ਕੋਲ ਰਹਿਣ ਵਾਲੇ ਅੰਕਲ ਨੂੰ ਫੋਨ ਕੀਤਾ। ਪਹਿਲੀ ਬੈਲ 'ਤੇ ਹੀ ਅੰਕਲ ਨੇ ਕਾਲ ਚੁੱਕ ਲਈ। ਉਹਨਾਂ ਦਾ ਬੇਟਾ ਵੀ ਕੈਨੇਡਾ ਵਿੱਚ ਸੀ, ਜਿਨ੍ਹਾਂ ਕਰਕੇ ਉਹ ਰਮਨ ਦੀ ਹਾਲਤ ਤੁਰੰਤ ਸਮਝ ਗਏ। ਉਹ ਪਰੇਸ਼ਾਨੀ ਵਾਲੀ ਆਵਾਜ਼ ਵਿੱਚ ਪੁੱਛਣ ਲੱਗੇ, "ਬੱਚੇ, ਤੂੰ ਚਲਾ ਤਾਂ ਗਿਆ, ਪਰ ਆਪਣੀ ਅਪਾਹਜ ਮਾਂ ਨੂੰ ਛੱਡ ਕੇ ਕਿਵੇਂ ਚਲਾ ਗਿਆ? ਤੇਰੇ ਦਿਮਾਗ ਵਿੱਚ ਇੱਕ ਵੀ ਵਾਰ ਆਪਣੀ ਮਾਂ ਦਾ ਖਿਆਲ ਨਹੀਂ ਆਇਆ?" ਰਮਨ ਕੁਝ ਪਲ ਚੁੱਪ ਰਿਹਾ, ਫਿਰ ਧੀਮੀ ਆਵਾਜ਼ ਵਿੱਚ ਬੋਲਿਆ, "ਅੰਕਲ, ਮਾਂ ਨੇ ਮੇਰਾ ਵਿਆਹ ਇੱਕ ਸਾਂਵਲੀ ਕੁੜੀ ਨਾਲ ਕਰਤਾ। ਉਹਨੂੰ ਕਦੇ ਇਹ ਨਹੀਂ ਸੋਚਿਆ ਕਿ ਮੈਂ ਕਿੰਨਾ ਪੜ੍ਹਿਆ ਲਿਖਿਆ, ਕਿੰਨਾ ਸਮਝਦਾਰ ਇਨਸਾਨ ਹਾਂ। ਮੇਰੇ ਲਈ ਉਹ ਗੰਵਾਰ ਜਿਹੀ ਲੱਗਦੀ ਕੁੜੀ ਕਿਵੇਂ ਚੱਲ ਸਕਦੀ? ਮੈਨੂੰ ਯਕੀਨ ਸੀ ਕਿ ਮਾਂ ਮੇਰੇ ਲਈ ਖੂਬਸੂਰਤ, ਸੋਹਣੀ, ਮੇਰੇ ਲੈਵਲ ਦੀ ਕੁੜੀ ਚੁਣੇਗੀ। ਮੈਂ ਕਦੇ ਸੋਚਿਆ ਨਹੀਂ ਸੀ ਕਿ ਉਹ ਮੇਰੇ ਵਰਗੇ ਸੋਹਣੇ ਪੁੱਤ ਲਈ ਕਾਲੀ ਕਲੂਟੀ ਲੱਭ ਲਿਆਵੇਗੀ।" ਇਹ ਸੁਣ ਕੇ ਅੰਕਲ ਦਾ ਮਨ ਦੁਖੀ ਹੋਇਆ ਤੇ ਕਹਿਣ ਲੱਗੇ, "ਬੇਟਾ, ਗਲਤੀ ਤੇਰੀ ਹੈ। ਵਿਆਹ ਤੋਂ ਪਹਿਲਾਂ ਪੁੱਛਿਆ ਵੀ ਗਿਆ ਸੀ ਤੇ ਤੂੰ ਖੁਦ ਮਾਂ ਨੂੰ ਚੋਣ ਦੀ ਜ਼ਿੰਮੇਵਾਰੀ ਦਿੱਤੀ ਸੀ। ਹੁਣ ਪਿੱਛੇ ਮੁੜ ਕੇ ਕਿਵੇਂ ਨਕਾਰ ਸਕਦਾ?" ਰਮਨ ਨੇ ਤਕੜੀ ਆਵਾਜ਼ ਵਿੱਚ ਕਿਹਾ, "ਅੰਕਲ, ਮਾਂ ਨੇ ਪੁੱਛਿਆ ਤਾਂ ਸੀ, ਪਰ ਮੈਂ ਉਹਨਾਂ 'ਤੇ ਭਰੋਸਾ ਰੱਖਿਆ ਸੀ। ਇਸ ਦਾ ਮਤਲਬ ਇਹ ਨਹੀਂ ਕਿ ਮੇਰੀ ਜ਼ਿੰਦਗੀ 'ਚ ਇੱਕ ਐਸੀ ਕੁੜੀ ਨੂੰ ਦਖ਼ਲ ਕਰ ਦਿੱਤਾ ਜਾਵੇ ਜੋ ਬੈਠਣ ਦਾ ਤਰੀਕਾ ਨਹੀਂ ਜਾਣਦੀ, ਗੱਲ ਕਰਨ ਦੀ ਤਮੀਜ਼ ਨਹੀਂ। ਮੈਂ ਉਸ ਨੂੰ ਕਿਸੇ ਦੇ ਸਾਹਮਣੇ ਵੀ ਲਿਜਾ ਨਹੀਂ ਸਕਦਾ। ਮੈਂ ਕਿਵੇਂ ਉਸ ਨਾਲ ਸਾਰੀ ਜ਼ਿੰਦਗੀ ਬਿਤਾਉਂਦਾ? ਇਸ ਵਜ੍ਹਾ ਨਾਲ ਹੀ ਮੈਂ ਕੈਨੇਡਾ ਆ ਗਿਆ।" ਰਮਨ ਨੇ ਅੰਕਲ ਤੋਂ ਬੇਨਤੀ ਕੀਤੀ, "ਮੈਂ ਤੁਹਾਡੇ ਹੱਥ ਜੋੜਦਾ ਹਾਂ, ਮਾਂ ਦਾ ਖਿਆਲ ਰੱਖੋ, ਕੁੜੀ 'ਤੇ ਵੀ ਨਿਗਾਹ ਰੱਖੋ, ਉਹ ਮਾਂ ਨਾਲ ਕਿਵੇਂ ਵਰਤਾਅ ਕਰਦੀ ਹੈ। ਪੈਸੇ ਮੈਂ ਤੁਹਾਡੇ ਅਕਾਊਂਟ ਵਿੱਚ ਭੇਜ ਦਿਆ ਕਰਾਂਗਾ। ਤੁਸੀਂ ਮਾਂ ਦਾ ਖਾਤਾ ਖੁਲ੍ਹਵਾ ਕੇ ਉਸ ਵਿੱਚ ਪੈਸੇ ਪਹੁੰਚਾ ਦੇਣਾ।" ਅੰਕਲ ਨੇ ਆਹ ਭਰੀ, "ਠੀਕ ਹੈ, ਮੈਂ ਕਰ ਦਿਆਂਗਾ, ਪਰ ਮੈਨੂੰ ਇਹ ਉਮੀਦ ਨਹੀਂ ਸੀ ਕਿ ਤੇਰੀ ਮਾਂ ਨੇ ਤੈਨੂੰ ਮੁਸ਼ਕਲਾਂ ਨਾਲ ਪਾਲਿਆ, ਪੜ੍ਹਾਇਆ, ਕਾਬਲ ਬਣਾਇਆ, ਤੂੰ ਉਸ ਨੂੰ ਛੱਡ ਗਿਆ।" ਰਮਨ ਕੋਲ ਕੋਈ ਜਵਾਬ ਨਹੀਂ ਸੀ। ਉਹ ਜਾਣਦਾ ਸੀ ਕਿ ਉਹ ਗਲਤ ਸੀ, ਪਰ ਉਸ ਦੀਆਂ ਸੋਚਾਂ, ਉਸ ਦਾ ਘਮੰਡ, ਉਸ ਦੀਆਂ ਚੋਣਾਂ ਉਸ ਨੂੰ ਅੰਧਾ ਕਰ ਚੁੱਕੀਆਂ ਸਨ। ਉਸ ਨੇ ਅੰਕਲ ਦੇ ਬੇਟੇ ਦੇ ਅਪਾਰਟਮੈਂਟ ਵਿੱਚ ਇੱਕ ਹਫ਼ਤਾ ਰਹਿਣ ਦਾ ਫੈਸਲਾ ਕੀਤਾ। ਉਹ ਉੱਥੇ ਪਹੁੰਚਿਆ। ਉੱਥੇ ਇੱਕ ਗੋਰੀ ਔਰਤ ਅੰਕਲ ਦੇ ਪੁੱਤ ਨਾਲ ਬੈਠੀ ਸੀ। ਰਮਨ ਨੇ ਸਿਰਫ਼ ਹੌਲੀ ਸਲਾਮ ਕੀਤਾ ਤੇ ਕਮਰੇ 'ਚ ਚਲਾ ਗਿਆ। ਕੈਨੇਡਾ ਦੀ ਚਮਕਦਾਰ ਜ਼ਿੰਦਗੀ ਉਸ ਨੂੰ ਮੋਹ ਵੀ ਰਹੀ ਸੀ, ਡਰਾ ਵੀ ਰਹੀ ਸੀ। ਇੱਕ ਰਾਤ ਇੱਕ ਖੂਬਸੂਰਤ ਕੁੜੀ ਉਸ ਦੇ ਕਮਰੇ 'ਚ ਆ ਗਈ। ਰਮਨ ਨੂੰ ਪਤਾ ਸੀ ਕਿ ਇਹ ਗਲਤ ਹੈ, ਪਰ ਹੁਣ ਕੈਨੇਡਾ ਵਿੱਚ ਇਹ ਗੱਲਾਂ ਆਮ ਹੋ ਚੁੱਕੀਆਂ। ਉਸ ਦੀ ਮਾਂ ਦੀ ਸਿੱਖਿਆ ਉਸ ਨੂੰ ਰੋਕ ਰਹੀ ਸੀ। ਉਸ ਦਾ ਦਿਲ ਖਿੱਚ ਰਿਹਾ ਸੀ, ਪਰ ਉਹ ਆਪਣੇ ਆਪ ਨੂੰ ਸਮਝਾ ਰਿਹਾ ਸੀ। ਇੱਕ ਪਾਰਟੀ ਵਿੱਚ ਉਹ ਇੱਕ ਕੁੜੀ ਨਾਲ ਮਿਲਿਆ, ਜਿਸ ਦਾ ਸੁਭਾਅ ਉਸ ਨੂੰ ਚੰਗਾ ਲੱਗਾ। ਉਹ ਰਮਨ ਦੀ ਤਨਹਾਈ ਨੂੰ ਸਮਝ ਗਈ। ਉਸ ਨੇ ਕਿਹਾ, "ਤੂੰ ਇੱਥੇ ਲਾਈਫ ਬਣਾਉਣ ਆਇਆ ਹੈ। ਜੇ ਮਾਂ ਨੂੰ ਛੱਡ ਕੇ ਵੀ ਉਦਾਸ ਰਹਿਣਾ ਤਾਂ ਕਮਾਈ ਕਿਵੇਂ ਕਰੇਂਗਾ? ਦਿਲ ਦੀ ਸੁਣ, ਜੋ ਚਾਹੁੰਦਾ ਉਹ ਕਰ।" ਉਸ ਕੁੜੀ ਨੇ ਰਮਨ ਨੂੰ ਆਪਣੀ ਕਾਰ ਵਿੱਚ ਛੱਡਿਆ ਤੇ ਦੱਸਿਆ ਉਹ ਕੰਪਨੀ ਦੀ CEO ਹੈ, ਜਿੱਥੇ ਰਮਨ ਕੰਮ ਕਰਦਾ। ਉਹ ਕਹਿੰਦੀ, "ਮੈਨੂੰ ਪਤਾ ਹੈ ਤੂੰ ਕਈ ਦਿਨ ਤੋਂ ਪਰੇਸ਼ਾਨ ਹੈ। ਤੂੰ ਚਾਹੇ ਤਾਂ ਮੇਰੇ ਨਾਲ ਗੱਲ ਕਰ ਸਕਦਾ।" ਰਮਨ ਨੇ ਆਪਣਾ ਰਾਜ਼ ਦੱਸਿਆ, ਮਾਂ ਦੀ ਅਪਾਹਜਤਾ, ਪਤਨੀ ਦਾ ਪਿਆਰ, ਪਰ ਰੰਗ ਕਰਕੇ ਉਸ ਨੂੰ ਨਫ਼ਰਤ।
ਸੀਈਓ ਨੇ ਉਸ ਨੂੰ ਸਮਝਾਇਆ, "ਜੇ ਤੈਨੂੰ ਆਪਣੀ ਖੁਸ਼ੀ ਦਾ ਫ਼ੈਸਲਾ ਕਰਨ ਦਾ ਹੱਕ ਆ, ਤਾਂ ਮਾਂ ਨੂੰ ਵੀ ਤੇਰੀ ਖੁਸ਼ੀ ਦਾ ਸੋਚਣ ਦਾ ਹੱਕ ਸੀ। ਤੁਸੀਂ ਦੋਵੇਂ ਇੱਕ ਦੂਜੇ ਨੂੰ ਨਹੀਂ ਸਮਝੇ।" ਉਸ ਦੀਆਂ ਗੱਲਾਂ ਨੇ ਰਮਨ ਨੂੰ ਇੱਕ ਨਵੀਂ ਦੁਨੀਆ ਵਿੱਚ ਪਾ ਦਿੱਤਾ। ਦਿਲ ਹਲਕਾ ਮਹਿਸੂਸ ਹੋਇਆ। ਪਰ ਇੱਕ ਦਿਨ ਸੀਈਓ ਨੇ ਉਸ ਨੂੰ ਆਫ਼ਿਸ ਬੁਲਾਇਆ ਤੇ ਬੇਧੜਕ ਕਿਹਾ, "ਮੈਂ ਤੈਨੂੰ ਪਸੰਦ ਕਰਦੀ ਹਾਂ। ਜਿਸ ਦਿਨ ਤੂੰ ਇੰਟਰਵਿਊ ਦੇਣ ਆਇਆ ਸੀ, ਉਸੇ ਦਿਨ ਤੋਂ। ਮੈਨੂੰ ਤੇਰੇ ਪਿਛਲੇ ਰਿਸ਼ਤੇ ਨਾਲ ਕੋਈ ਲੈਣਾ-ਦੇਣਾ ਨਹੀਂ। ਤੇਰੀ ਮਾਂ ਚਾਹੇ ਆ ਕੇ ਰਹਿ ਲਵੇ, ਮੈਂ ਰੋਕਾਂਗੀ ਨਹੀਂ। ਪਰ ਤੇਰੀ ਪਤਨੀ ਨਾਲ ਮਸਲਾ ਤੈਨੂੰ ਆਪੇ ਨਿਪਟਾਉਣਾ ਪਵੇਗਾ। ਤੇਰੇ ਹੁੰਦਿਆਂ ਉਸ ਨਾਲ ਤੇਰਾ ਕੰਟੈਕਟ ਨਹੀਂ ਰਹੇਗਾ। ਮੈਂ ਤੈਨੂੰ ਚਾਹੁੰਦੀ ਹਾਂ।" ਰਮਨ ਉਸ ਦੀ ਖੂਬਸੂਰਤੀ, ਅਧਿਕਾਰ ਤੇ ਸ਼ਕਤੀ ਦੇ ਸਾਹਮਣੇ ਪਿਘਲ ਗਿਆ ਤੇ ਹਾਂ ਕਰ ਬੈਠਾ। ਉਸ ਨੇ ਘਰ ਫ਼ੋਨ ਕਰਨਾ ਬੰਦ ਕਰ ਦਿੱਤਾ, ਮਾਂ ਨੂੰ ਅਣਡਿੱਠ ਕਰ ਦਿੱਤਾ, ਪਤਨੀ ਨੂੰ ਅਣਜਾਣ ਬਣਾ ਦਿੱਤਾ। ਇੱਕ ਦਿਨ ਅੰਕਲ ਦਾ ਫ਼ੋਨ ਆਇਆ ਕਿ ਤੇਰੀ ਮਾਂ ਚਾਹੁੰਦੀ ਹੈ ਕਿ ਇੱਕ ਵਾਰ ਆ ਜਾ। ਰਮਨ ਨੇ ਧਿਆਨ ਨਾ ਦਿੱਤਾ। ਪਰ ਕੈਨੇਡਾ ਵੀ ਉਹ ਆਪਣੀ ਪਤਨੀ ਤੋਂ ਬੱਚਾ ਚਾਹੁੰਦਾ ਸੀ, ਪਰ ਉਹ ਮੰਨਦੀ ਨਹੀਂ ਸੀ। ਸਭ ਕੁਝ ਹੋਣ ਤੋਂ ਬਾਅਦ ਵੀ ਉਹ ਬੱਚੇ ਲਈ ਤਿਆਰ ਨਹੀਂ ਸੀ। ਉਹਨਾਂ ਦੋਨਾਂ ਵਿੱਚ ਲੜਾਈ ਸ਼ੁਰੂ ਹੋ ਗਈ। ਜੀਵਨ ਵਿੱਚ ਲੜਾਈਆਂ, ਦਿਲ ਵਿੱਚ ਖਾਲੀਪਨ, ਰਿਸ਼ਤੇ ਟੁੱਟਣ ਲੱਗ ਪਏ। ਪਰ ਉਹ ਆਪਣੇ ਫ਼ੈਸਲੇ ਵਿੱਚ ਅੰਨ੍ਹਾ ਹੋ ਚੁੱਕਾ ਸੀ। ਫਿਰ ਇੱਕ ਦਿਨ ਅਚਾਨਕ ਅੰਕਲ ਦਾ ਫ਼ੋਨ ਆਇਆ ਕਿ ਬੇਟਾ, ਤੇਰੀ ਮਾਂ ਚਲਾਣਾ ਕਰ ਗਈ। ਉਸ ਪਲ ਰਮਨ ਦੀ ਦੁਨੀਆ ਹਿੱਲ ਗਈ। ਉਹ ਕੈਨੇਡਾ ਤੋਂ ਦੌੜਦਾ ਹੋਇਆ ਇੰਡੀਆ ਪਹੁੰਚਿਆ ਤੇ ਮਾਂ ਦੇ ਮੂੰਹ ਤੋਂ ਚਾਦਰ ਹਟਾ ਕੇ ਰੋ-ਰੋ ਕੇ ਹਾਲਤ ਬੁਰੀ ਕਰ ਲਈ। ਅੰਕਲ ਨੇ ਕਿਹਾ, "ਉਹ ਹਰ ਰੋਜ਼ ਤੇਰੇ ਲਈ ਤਰਸਦੀ ਰਹੀ, ਤੂੰ ਇੱਕ ਵਾਰ ਵੀ ਆ ਕੇ ਨਹੀਂ ਵੇਖਿਆ। ਤੈਨੂੰ ਆਪਣੀ ਮਾਂ ਦੀ ਕਦਰ ਨਹੀਂ ਸੀ।" ਫਿਰ ਰਮਨ ਨੇ ਘਰ ਦੇ ਆਂਗਣ ਵਿੱਚ ਇੱਕ ਛੋਟਾ ਬੱਚਾ ਵੇਖਿਆ। ਉਸ ਨੇ ਪੁੱਛਿਆ, "ਇਹ ਕੌਣ ਹੈ?" ਅੰਕਲ ਨੇ ਚੁੱਪਚਾਪ ਜਵਾਬ ਦਿੱਤਾ, "ਤੇਰਾ ਪੁੱਤ।" ਰਮਨ ਦੀਆਂ ਲੱਤਾਂ ਕੰਬ ਗਈਆਂ। "ਮਾਂ ਨੇ ਕਦੇ ਦੱਸਿਆ ਨਹੀਂ।" ਅੰਕਲ ਨੇ ਕਿਹਾ, "ਉਸ ਨੇ ਇਸ ਲਈ ਨਹੀਂ ਦੱਸਿਆ ਕਿ ਤੂੰ ਆਉਣ ਲਈ ਮਨ੍ਹਾ ਕਰੇਗਾ। ਤੇਰੀ ਪਤਨੀ ਨੇ ਵੀ ਕਦੇ ਨਹੀਂ ਦੱਸਿਆ ਤੂੰ ਦੂਰ ਸੀ। ਪਰ ਉਹਨਾਂ ਦੋਨਾਂ ਤੈਨੂੰ ਕਦੇ ਦੋਸ਼ ਨਹੀਂ ਦਿੱਤਾ।" ਰਮਨ ਨੇ ਆਪਣੇ ਪੁੱਤ ਨੂੰ ਚੁੰਮਿਆ, ਰੋ-ਰੋ ਕੇ ਪਤਨੀ ਤੋਂ ਮਾਫ਼ੀ ਮੰਗੀ। ਪਤਨੀ ਨੇ ਉਸ ਨੂੰ ਮਾਫ਼ ਕਰ ਦਿੱਤਾ। ਉਸ ਨੂੰ ਜੋ ਚਾਹੀਦਾ ਸੀ, ਉਹ ਮਿਲ ਗਿਆ ਤੇ ਫਿਰ ਉਹ ਕੈਨੇਡਾ ਨਹੀਂ ਗਿਆ। ਮਾਂ ਦਾ ਘਰ, ਮਾਂ ਦੀ ਧਰਤੀ, ਮਾਂ ਦੀਆਂ ਯਾਦਾਂ, ਸਭ ਨੂੰ ਗਲੇ ਲਗਾ ਲਿਆ। ਅੱਜ ਉਹ ਆਪਣੇ ਪਰਿਵਾਰ ਨਾਲ ਇੰਡੀਆ ਵਿੱਚ ਖੁਸ਼ ਹੈ, ਪਰ ਇੱਕ ਖਾਲੀਪਨ ਸਦਾ ਲਈ ਦਿਲ ਵਿੱਚ ਰਿਹਾ, ਮਾਂ ਦਾ ਪਿਆਰ ਸੀ। ਉਸ ਦੀ ਘਰਵਾਲੀ ਵਧੀਆ ਸੁਭਾਅ ਦੀ, ਉਸ ਨੇ ਕਦੀ ਵੀ ਕੋਈ ਸ਼ਿਕਾਇਤ ਨਹੀਂ ਕੀਤੀ। ਮਾਂ ਨੇ ਮੇਰੇ ਲਈ ਜੋ ਚੁਣਿਆ, ਉਹ ਸਭ ਤੋਂ ਵਧੀਆ ਸੀ। ਸਿਰਫ਼ ਮੈਂ ਰੰਗ ਦੇ ਘਮੰਡ, ਪੜ੍ਹਾਈ ਦੇ ਘਮੰਡ ਅਤੇ ਸੂਰਤ ਦੇ ਅਹੰਕਾਰ ਨੇ ਮੇਰੇ ਪਿਆਰ ਨੂੰ ਅੰਨ੍ਹਾ ਕਰ ਦਿੱਤਾ। ਮੈਂ ਜ਼ਿੰਦਗੀ ਤੋਂ ਸਭ ਤੋਂ ਵੱਡੇ ਸਬਕ ਸਭ ਤੋਂ ਦੇਰ ਕਰ ਦਿੱਤੀ। ਧੰਨਵਾਦ। ਜੇ ਤੁਹਾਨੂੰ ਸਟੋਰੀ ਵਧੀਆ ਲੱਗੀ ਤਾਂ kahaniyan jk channel ਨੂੰ ਸਬਸਕ੍ਰਾਈਬ ਕਰਿਓ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।